ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਰਿਪੋਰਟਰ ਖੇਮਕਰਨ। ਤੁਸੀਂ ਦੇਖ ਰਹੇ ਹੋ Max twenty four Punjab news channel. ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬਲਾਕ ਅ, ਵਲਟੋਹਾ ਅ, ਦੇ ਸਕੂਲ ਜੋ ਪ- ਕਿ ਪਚਵੰਜਾ ਸਕੂਲ ਜਿਹੜੇ ਇਸ ਬਲਾਕ ਵਿੱਚ ਆਉਂਦੇ ਆ, ਤੇ ਅੱਜ ਜੋ ਅ, ਦੂਸਰੇ ਬੈਚ ਦਾ ਸੈਮੀਨਾਰ ਚੱਲ ਰਿਹਾ ਹੈ। ਸੋ ਸਾਡੇ ਨਾਲ ਅ, ਜੋ ਸੈਮੀਨਾਰ ਦੇ ਆਰਗੇਨਾਈਜ਼ ਕਰ ਰਹੇ ਆ, ਅ, ਉਹ ਨਾਲ ਨੇ, ਅਸੀਂ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਹਾਂਜੀ, ਕੀ ਨਾਂ ਸਰ ਜੀ ਆਪਣਾ?
ਹਾਂਜੀ ਸਰ, ਮੇਰਾ ਨਾਮ ਜਾਰਜ ਮਸੀਹ।
ਹਾਂਜੀ, ਕੀ ਰੈਂਕ ਆਪਣਾ ਜੀ ਇੱਥੇ?
ਮੈਂ sir block resource coordinator cum nodal ਅਫਸਰ ਟ੍ਰੇਨਿੰਗ ਆ ਜੀ।
ਅੱਜ ਜਿਹੜਾ ਇਹ ਸੈਮੀਨਾਰ ਜਿਹੜਾ ਚੱਲ ਰਿਹਾ ਤੁਹਾਡੇ ਬਲਾਕ ਦੇ ਵਿੱਚ, ਦਫ਼ਤਰ ਦੇ ਵਿੱਚ, ਤੇ ਕੀ ਇਹਦਾ ਮੋਟੀਵੇਸ਼ਨ ਆ?
ਸਰ ਜੀ ਦੇਖੋ, ਸਟੇਟ ਵੱਲੋਂ ਹਦਾਇਤ ਹੋਈ ਆ ਕਿ ਜਿਹੜੇ ਪਹਿਲੀ ਦੂਜੀ ਦੇ ਅਧਿਆਪਕ ਨੇ, ਉਹਨਾਂ ਦਾ ਐਫ ਐਲ ਐਨ, ਜੋ ਫਾਊਂਡੇਸ਼ਨ ਲਿਟਰੇਸੀ ਐਂਡ ਨਿਊਮਰੇਸੀ ਨਿਪੁੰਨ ਪ- ਮਿਸ਼ਨ ਭਾਰਤ, ਜਿਹੜਾ ਭਾਰਤ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਵਾ, ਉਹਦੇ ਅਧੀਨ ਅਧਿਆਪਕਾਂ ਦੀ ਜਿਹੜੀ ਆ ਟ੍ਰੇਨਿੰਗ ਚੱਲ ਰਹੀ ਆ। ਅਧਿਆਪਕਾਂ ਨੂੰ ਪੰਜਾਬੀ, ਅੰਗਰੇਜ਼ੀ ਔਰ ਮੈਥ ਵਿਸ਼ੇ ਦੇ ਨਵੇਂ ਨਵੇਂ ਤਰੀਕੇ ਦੱਸੇ ਜਾ ਰਹੇ ਨੇ। ਔਰ ਟੋ ਮੇਨ ਜਿਹੜਾ ਇਸ ਟ੍ਰੇਨਿੰਗ ਦਾ ਬੇਸ ਹੈਗਾ ਏ, ਉਹ ਹੈਗਾ ਕਿ ਅਧਿਆਪਕ ਨੂੰ ਐਕਟੀਵਿਟੀ ਬੇਸ, ਆਪਣੀ ਜਿਹੜੀ ਟੀਚਿੰਗ ਆ ਉਹਨੂੰ ਐਕਟੀਵਿਟੀ ਬੇਸਡ ਬਣਾਇਆ ਜਾਵੇ। ਉਹਨੂੰ ਮੈਥ ਦੀ ਗੱਲ ਕਰੀਏ ਤੇ ਉਹ ਪ੍ਰਯੋਗੀ ਕਿਰਿਆਵਾਂ ਦੇ ਦੁਆਰਾ, ਕਿ ਬੱਚਿਆਂ ਨੂੰ ਕਰਕੇ, ਡੂਇੰਗ ਬਾਈ ਲਰਨਿੰਗ ਵਾਲਾ ਮੈਥਡ ਜਿਹੜਾ ਵਾ ਉਹ ਇਸ ਸਿਖਾਇਆ ਜਾ ਰਿਹਾ ਜੀ।
ਤੇ ਅ, ਇਹ ਅੱਜ ਜਿਹੜਾ ਕਿੰਨੇ ਕੁ ਜਿਹੜੇ ਅਧਿਆਪਕ ਪਹੁੰਚੇ ਹੋਏ?
ਸਰ, ਇਹ ਬਲਾਕ ਵਲਟੋਹਾ ਦੇ ਅ, ਜਿਹੜੇ ਅਧਿਆਪਕ ਪਹਿਲੀ ਦੂਸਰੀ ਜਮਾਤ ਨੂੰ ਪੜ੍ਹਾ ਰਹੇ ਨੇ, ਸਾਡੇ ਕੋਲ ਦੋ ਬੈਚ ਬਣੇ ਸੀ। ਸਾਡੇ ਕੋਲ ਟੋਟਲ ਅੱਸੀ ਦੇ ਕਰੀਬ ਅਧਿਆਪਕ ਨੇ ਤੇ ਚਾਲੀਆਂ ਦਾ ਅਸੀਂ ਪਹਿਲਾਂ ਬੈਚ ਲਾਤਾ, ਇਹ ਦੂਸਰਾ ਬੈਚ ਆ ਔਰ ਦੂਸਰੇ ਬੈਚ ਦਾ ਵੀ ਅੱਜ ਅਖੀਰਲਾ ਦਿਨ ਆ। ਅੱਜ ਅੰਗਰੇਜ਼ੀ ਦਾ ਵਿਸ਼ਾ ਇਹਨਾਂ ਨੂੰ ਜਿਹੜਾ ਕਰਵਾਇਆ ਜਾ ਰਿਹਾ। ਸੋ ਮੇਰੇ ਨਾਲ ਅ, ਸੁਨੀਲ ਕੁਮਾਰ ਜੀ ਨੇ, ਜੋ ਅੱਜ ਅੰਗਰੇਜ਼ੀ ਵਿਸ਼ੇ ਤੇ ਗੱਲਬਾਤ ਕਰ ਰਹੇ ਨੇ।
ਹਾਂਜੀ, ਟੀਚਰਸ ਨੂੰ ਵੱਧ ਤੋਂ ਵੱਧ ਅ, ਅਸੀਂ ਟ੍ਰੇਨਿੰਗ ਦੇ ਰਹੇ ਹਾਂ ਜੀ ਕਿ ਕਲਾਸ ਦੇ ਵਿੱਚ ਕਿਹੜੀਆਂ-ਕਿਹੜੀਆਂ ਟੈਕਨੀਕਸ ਹੈਗੀਆਂ ਜਿਨ੍ਹਾਂ ਦੇ ਨਾਲ ਆਪਾਂ ਇੰਗਲਿਸ਼ ਨੂੰ ਸਕਿੱਲ ਜਿਹੜੀ ਹੈਗੀ ਆ, ਇੰਗਲਿਸ਼ ਦੀ ਜਿਹੜੀ ਸਕਿੱਲ ਆ ਬੱਚਿਆਂ ਦੇ ਵਿੱਚ ਕਿੱਦਾਂ ਡਿਵੈਲਪ ਕਰ ਸਕਦੇ ਹਾਂ। ਔਰ ਨਾਲ ਹੀ ਆਪਾਂ ਇਹਨਾਂ ਨੂੰ ਬੁੱਕਸ ਦੇ ਫੀਚਰ ਦੱਸ ਰਹੇ ਹਾਂ ਕਿ ਜਿਹੜੀਆਂ ਸਰਕਾਰ ਦੁਆਰਾ ਹੁਣ ਜਿਹੜੀਆਂ ਕਿਤਾਬਾਂ ਜਿਹੜੀਆਂ ਰੀਨਿਊ ਕਰ ਦਿੱਤੀਆਂ ਗਈਆਂ ਵਾ, ਜਿਨ੍ਹਾਂ ਦੇ ਵਿੱਚ ਨਵੀਆਂ-ਨਵੀਆਂ ਟੈਕਨੀਕਸ ਜਾਂ ਫੋਰ ਬਲੋਕ ਅਪਰੋਚ ਅਪਣਾਈ ਗਈ ਆ, ਉਹਨਾਂ ਨੂੰ ਕਿੱਦਾਂ ਕਲਾਸਰੂਮ ਤੱਕ ਪਹੁੰਚਾਇਆ ਜਾਵੇ ਤੇ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਕਰਾਈਆਂ ਜਾਣ, ਉਹਦੇ ਬਾਰੇ ਅੱਜ ਆਪਾਂ ਇਹ ਸੈਮੀਨਾਰ ਦੇ ਵਿੱਚ ਇਹਨਾਂ ਨੂੰ ਸਿਖਾ ਰਹੇ ਹਾਂ।
ਹਾਂਜੀ, ਸਾਡੇ ਨਾਲ ਅ, ਮੈਡਮ ਨੇ, ਇਹਨਾਂ ਦੇ ਨਾਲ ਵੀ ਅੱਜ ਦੇ ਵਿਸ਼ੇ ਤੇ ਕਰਦੇ ਗੱਲਬਾਤ। ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਗਗਨ ਹੈ।
ਹਾਂ, ਕਿਹੜੇ ਸਕੂਲ ਤੋਂ ਤੁਸੀਂ?
ਮੈਂ ਸਰ ਗਰਲ ਸਕੂਲ ਖੇਮਕਰਨ ਦੇ ਵਿੱਚੋਂ ਆ।
ਹਾਂਜੀ, ਤੇ ਜਿਸ ਤਰ੍ਹਾਂ ਸੈਮੀਨਾਰ ਚੱਲ ਰਿਹਾ ਤੇ ਤੁਸੀਂ ਅ, ਬੱਚਿਆਂ ਨੂੰ ਜਿਹੜਾ ਅਵੇਅਰ ਕਰਨ ਦੇ ਲਈ ਕੀ ਸਿੱਖਿਆ?
ਸਰ, ਇਹ ਜਿਹੜੀ ਟ੍ਰੇਨਿੰਗ ਹੈ, ਇਹ ਬਹੁਤ ਵਧੀਆ ਟ੍ਰੇਨਿੰਗ ਹੈ। ਅੱਗੇ ਜਿਵੇਂ ਬੋਰਿੰਗ ਕਿਤਾਬਾਂ ਦੇ ਅਕੋਰਡਿੰਗ ਹੀ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀਗਾ ਅਤੇ ਬੱਚਾ ਉਹ ਚੀਜ਼ ਨਹੀਂ ਮਤਲਬ ਗੇਨ ਕਰ ਸਕਦਾ ਸੀ, ਪਰ ਹੁਣ ਇਹ ਜਿਹੜੀ ਟ੍ਰੇਨਿੰਗ ਹੈ, ਇਹ ਪੂਰੀ ਐਕਟੀਵਿਟੀ ਬੇਸਡ ਹੈ।
ਪੂਰੀ ਐਕਟੀਵਿਟੀ ਕਰਕੇ, ਯਾਨੀ ਕਿ ਬੀ ਆਰ ਸੀ ਜੋ ਸਾਡੇ ਰਿਸੋਰਸ ਪਰਸਨ ਹੈ, ਉਹਨਾਂ 'ਤੇ ਵੀ ਡਿਪੈਂਡ ਕਰਦੀ ਗੱਲ, ਬਹੁਤ ਵਧੀਆ ਤਰੀਕੇ ਨਾਲ ਉਹ ਟ੍ਰੇਨਿੰਗ ਲੈ ਕੇ ਆਏ ਆ ਅਤੇ ਬਹੁਤ ਵਧੀਆ ਤਰੀਕੇ ਨਾਲ ਸ- ਸਾਨੂੰ ਟ੍ਰੇਨਿੰਗ ਦੇ ਰਹੇ ਹੈ। ਅਤੇ ਉਹ ਟ੍ਰੇਨਿੰਗ ਦੇ ਅਕੋਰਡਿੰਗ, ਜਿਵੇਂ ਪਹਿਲਾਂ ਵੀ ਪਿਛਲੇ ਸਮੇਂ 'ਚ ਵੀ ਇਹ ਲੱਗ ਲੱਗਦੀਆਂ ਰਹੀਆਂ ਟ੍ਰੇਨਿੰਗਾਂ, ਇਹਦੇ ਨਾਲ ਬਹੁਤ ਵਧੀਆ ਆਊਟਪੁੱਟ ਆਈ ਹੈ। ਅਤੇ ਐਕਟੀਵਿਟੀ ਬੇਸਡ ਹੋਣ ਕਰਕੇ ਬੱਚਾ ਇਨਵੋਲਵ ਹੁੰਦਾ। ਬੱਚੇ ਨੇ ਜਿਹੜੀ ਕਿਤਾਬ ਦੇ ਵਿੱਚੋਂ ਚੀਜ਼ ਪੜ੍ਹ ਕੇ ਯਾਦ ਕਰਨੀ ਜਾਂ ਸਿੱਖਣੀ, ਉਹ ਚੀਜ਼ ਸੌਖੀ ਨਹੀਂ ਲੱਗਦੀ, ਪਰ ਐਕਟੀਵਿਟੀ ਬੇਸਡ ਜਿਹੜਾ ਬੱਚਾ ਜਦੋਂ ਆਪਾਂ ਕਰਾਵਾਂਗੇ, ਉਹ ਬੱਚਾ ਸਾਰੇ ਇਨਵੋਲਵਮੈਂਟ ਹੋਊਗੀ। ਪਹਿਲੀ ਗੱਲ ਤਾਂ ਪੂਰੀ ਕਲਾਸ ਦੀ, ਜਿੱਦਾਂ ਇੱਥੇ ਸੈਮੀਨਾਰ ਦੇ ਵਿੱਚ ਕੋਈ ਵੀ ਇਹੋ ਜਿਹਾ ਪਰਸਨ ਨਹੀਂ ਜਿਹਦੀ ਇਨਵੋਲਵਮੈਂਟ ਨਹੀਂ ਹੈਗੀ ਸੀ, ਅਤੇ ਬਹੁਤ ਕੁਛ ਸਿੱਖਿਆ ਜੀ ਜਿਹੜਾ ਅੱਗੇ ਇਨ ਫਿਊਚਰ ਸਾਨੂੰ ਕੰਮ ਆਉਣਾ।
ਜਿਸ ਤਰ੍ਹਾਂ ਮੈਡਮ ਕਿ ਆਪਾਂ ਦੇਖੋ, ਬੱਚੇ ਛੋਟੇ ਛੋਟੇ ਜਿਹੜੇ ਪੜ੍ਹਨ ਵਾਸਤੇ ਆਉਂਦੇ ਆ ਸਕੂਲ ਦੇ ਵਿੱਚ, ਅਤੇ ਉਹ ਇੱਕ ਸਾ ਆਪਣੇ ਘਰ ਦਾ ਵੀ ਫਿਊਚਰ ਆ ਅਤੇ ਆਪਣੇ ਦੇਸ਼ ਦਾ ਵੀ ਫਿਊਚਰ ਆ। ਅਤੇ ਪਿੱਛੇ ਜੇ ਲੋਕ ਕੰਪਲੇਨ ਕਰਦੇ ਸੀ ਕਿ ਜੇ ਵੇਖੋ ਜੀ ਟੀਚਰ ਆਉਂਦੇ ਆ, ਉਹ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਉਂਦੇ ਨਹੀਂ ਗੇ, ਇਸ ਤਰ੍ਹਾਂ ਜੀ ਉਸ ਤਰ੍ਹਾਂ, ਅਤੇ ਦੇਖੋ ਹੁਣ ਤਾਂ ਜਿਹੜੇ ਬੜੇ ਵਧੀਆ ਸੋਰਸ ਆ ਗਏ ਆ, ਅਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਇਹ ਜਿਹੜੀ ਥੋਟ ਹੈਗਾ ਨਾ ਸਰਕਾਰੀ ਸਕੂਲਾਂ ਬਾਰੇ, ਇਹ ਪਿਛਲੇ ਵੀਹ ਸਾਲਾਂ ਦਾ ਜਿਹੜਾ ਥੋਟ ਹੈ ਉਹ ਚੱਲ ਰਿਹਾ। ਉਦੋਂ ਸਮਾਂ ਸੀਗਾ ਵੀ ਉਹੋ ਜਿਹੀ ਐਜੂਕੇਸ਼ਨ ਨਹੀਂ ਸੀ, ਪਰ ਹੁਣ ਸਿੱਖਿਆ ਦਾ ਮਿਆਰ ਕਾਫੀ ਉੱਚਾ ਆ ਚੁੱਕਿਆ। ਪਿਛਲੇ ਦਸ ਪੰਦਰਾਂ ਸਾਲ ਤੋਂ ਨਵੀਆਂ ਨਵੀਆਂ ਸਰਕਾਰ ਨੇ ਸਕੀਮਾਂ ਚਲਾਈਆਂ, ਪੜ੍ਹੋ ਪੰਜਾਬ, ਵਿੱਦਿਆ ਪ੍ਰਵੇਸ਼, ਹੁਣ ਐਫ ਐਲ ਐਨ ਹੈ, ਤਾਂ ਮਤਲਬ ਬਹੁਤ ਵਧੀਆ। ਹੁਣ ਟੀਚਰ ਜਿਹੜਾ ਉਹ ਆਪਦਾ ਪੂਰਾ ਕਰਤੱਵ ਸਮਝਦਾ ਕਿ ਮੈਂ ਕੁਛ ਕਰਕੇ ਆਇਆ, ਮੈਂ ਤਨਖਾਹ ਲੈ ਰਿਹਾ, ਤਾਂ ਮੈਂ ਸਕੂਲ 'ਚ ਵੜਿਆ ਤਾਂ ਮੈਂ ਮੇਰੇ ਬੱਚੇ ਨੂੰ ਕੁਛ ਦੇ ਕੇ ਜਾਣਾ। ਅਤੇ ਅੱਗੇ ਪੇਰੈਂਟਸ ਵੀ ਅਵੇਅਰ ਨਹੀਂ ਹੁੰਦੇ ਸੀ, ਪਰ ਹੁਣ ਅਸੀਂ ਦੇਖਦੇ ਹਾਂ ਚਾਹੇ ਘਰੇ ਉਹਦੇ ਰੋਟੀ ਦਾ ਗੁਜ਼ਾਰਾ ਮੁਸ਼ਕਲ ਨਾਲ ਹੈ, ਉਹਨੇ ਦਿਹਾੜੀ ਛੱਡ ਕੇ ਬੱਚਾ ਸਕੂਲ ਛੱਡਣ ਵੀ ਆਉਣਾ ਅਤੇ ਦਿਹਾੜੀ ਵਿੱਚੋਂ ਛੱਡ ਕੇ ਉਹਨੇ ਵਿਚਾਰੇ ਨੇ ਸਕੂਲੋਂ ਬੱਚਾ ਲੈ ਕੇ ਵੀ ਜਾਣਾ। ਤਾਂ ਇਹਨਾਂ ਜਿਹੜੀਆਂ ਸਮੇਂ ਸਮੇਂ 'ਤੇ ਜਿਹੜੀਆਂ ਇਹ ਪ੍ਰੋਜੈਕਟ ਸਰਕਾਰ ਨੇ ਚਲਾਏ ਹੈ, ਪਿਛਲੀਆਂ ਸਰਕਾਰਾਂ ਨੇ ਜਾਂ ਹੁਣ ਵਾਲੀਆਂ ਸਰਕਾਰਾਂ ਨੇ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਬਹੁਤ ਵੱਡੇ ਲੈਵਲ 'ਤੇ ਜਿਹੜਾ ਸਗੋਂ ਬੱਚਿਆਂ ਨੂੰ ਫਾਇਦਾ ਹੋਇਆ ਅਤੇ ਸਕੂਲ ਜਿਹੜੇ ਸਿੱਖਿਆ ਦਾ ਮਿਆਰ ਆ ਜਿਹੜਾ ਉਹ ਕਾਫੀ ਉੱਚੇ ਪੱਧਰ ਤੱਕ ਗਿਆ।
Thank you.